ਦੋਸਤੋ, ਭਾਵੇਂ ਕਿ ਕੜਾਕੇ ਦੀ ਧੁੱਪ ਹੈ, ਪਰ ਫਿਰ ਵੀ ਅ, ਦਰਸ਼ਕਾਂ ਦਾ ਉਤਸ਼ਾਹ ਦੇਖਣ ਨੂੰ ਬਣਦਾ ਹੈ। Australia ਦੇ ਵੱਖ-ਵੱਖ ਕੋਨੇ ਚੋਂ, ਬ੍ਰਿਸਬੇਨ, ਸਿਡਨੀ, ਅ, Adelaide, A C T, ਸਾਰੇ ਅ, ਕੋਨਿਆਂ ਚੋਂ ਦਰਸ਼ਕ ਇੱਥੇ ਆਏ ਹੋਏ ਨੇ ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਅ, ਗੇਮਾਂ ਦਾ ਆਨੰਦ ਜਿਹੜਾ ਅ, ਭਾਈਚਾਰਾ ਮਾਣ ਰਿਹਾ ਹੈ।
Thank you ਪੁੱਤ, Brimbank Lions, Western Cards. Please ਬੱਚੇ ਆ ਜਾਣ। ਪੁੱਤ, ਗੱਲ ਬਣੀ ਨਹੀਂ, ਆ ਜਾ ਮੇਰਾ ਪੁੱਤ, ਕੋਈ ਨਹੀਂ। Thank you.
ਆਓ ਤਾਂ ਸਹੀ। ਉਹ ਉਹ ਥੱਲੇ ਆ ਜਾਓ ਇੱਕ ਮਿੰਟ। ਠੀਕ।
ਸ਼ਾਬਾਸ਼, ਚਲੋ ਦੌੜੋ।
ਅੱਛਾ,
ਆ ਜਾ ਪੁੱਤ, ਆ ਜਾ ਪੁੱਤ, ਜਿੱਤ ਜਾਣਾ ਮੇਰਾ ਤੇਰਾ ਸੂਟ ਨੂੰ।
ਦੁਬਾਰਾ ਲਾਵਾਂ ਫਿਰ ਛੋਟੇ
ਚਲੋ ਪੁੱਤ, ਚਲੋ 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 ਪੁੱਤ, ਦੌੜੋ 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 ਦੌੜੋ।
ਵੀ
ਆ ਕੁੜੀ ਵੱਡੀ ਤੇ ਮੈਂ ਵੀਹ ਡਾਲਰ ਬਣਦੇ ਕੁੜੀ ਦੇ।
ਮਾੜਾ ਜਿਹਾ ਦੱਸ ਦਿੰਦੇ ਤੁਹਾਨੂੰ ਹਨੇ।
Thank you. ਸਰਕਲ ਮੈਂ ਛੋਟਾ ਦੇਖੀ।
ਤੇ ਛੱਤੀਵੀਆਂ ਸਿੱਖ ਮਿੰਨੀ ਓਲੰਪਿਕ ਗੇਮਾਂ ਦੇ ਵਿੱਚ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ। ਅਸੀਂ ਅ, Adelaide ਸ਼ਹਿਰ ਦੇ ਵਿੱਚ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ। ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਅ, ਜਿਹੜੇ ਛ- ਛੋਟੀਆਂ ਸਿਟੀਜ਼ ਤੋਂ ਲੋਕ ਇੱਥੇ ਆਏ ਹੋਏ ਨੇ ਤੇ ਇਹਨਾਂ ਖੇਡਾਂ ਦਾ ਆਨੰਦ ਲੈ ਰਹੇ ਨੇ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਅ, ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਸਿਡਨੀ ਤੋਂ ਆਏ ਆ ਜੀ।
ਅੱਛਾ, ਅ, ਤੇ ਕਿਵੇਂ ਅ, ਤੁਸੀਂ ਅ, ਖੇਡਾਂ ਦਾ ਆਨੰਦ ਲੈ ਰਹੇ ਹੋ?
ਬਹੁਤ ਵਧੀਆ ਆਨੰਦ ਆ ਜੀ, ਬਹੁਤ ਵਧੀਆ ਅਰੇਂਜਮੈਂਟ ਆ, ਲੰਗਰ ਦਾ ਬਹੁਤ ਵਧੀਆ ਅਰੇਂਜਮੈਂਟ ਆ ਜੀ, ਸਪੈਸ਼ਲੀ ਫਰੂਟਸ ਵਗੈਰਾ ਸਾਰਾ ਕੁਝ ਮਿਲ ਰਿਹਾ ਹੈ। ਬਸ ਥੋੜ੍ਹੀ ਧੁੱਪ ਜ਼ਿਆਦਾ ਕੈੜੀ ਹੋਈ ਹੋਈ ਆ, ਬਾਕੀ ਤਾਂ ਅਰੇਂਜਮੈਂਟ ਬਹੁਤ ਵਧੀਆ ਚੱਲ ਰਹੀ ਸਾਰਾ।
ਹਾਂ, ਪੰਜਾਬੀਆਂ ਨੇ ਅ, ਦੋਸਤੋ ਆਪਣੇ ਅਰੇਂਜਮੈਂਟ ਕੀਤੇ ਹੋਏ ਨੇ, ਛਤਰੀਆਂ ਗੱਤੇ ਲਾ ਕੇ ਬੈਠੇ ਨੇ, ਪਰ ਇੱਥੋਂ ਜਾਣ ਦਾ ਨਾਂ ਨਹੀਂ ਲੈ ਰਹੇ। ਮੈਂ ਆਪਣੇ ਕੈਮਰਾਮੈਨ ਨੂੰ ਵੀ ਦਿਖਾਵਾਂਗਾ, ਇੱਕ ਵਾਰੀ ਅ, ਮਾੜਾ ਜਿਹਾ ਦਰਸ਼ਕਾਂ ਦਾ ਹਜੂਮ ਅ, ਦਿਖਾਓ। ਤੇ ਇੱਕ ਹੋਰ ਅ, ਮਿਲਾਉਂਦੇ ਆ ਤੁਹਾਨੂੰ ਅ, ਪੰਜਾਬੀ ਪਹਿਰਾਵਾ ਦੇ ਵਿੱਚ। ਅ, ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਅ, ਤੁਸੀਂ ਜਿਹੜਾ ਪੂਰੀ ਪਹਿਰਾਵਾ ਪੰਜਾਬੀ, ਪਿਓਰ ਪੰਜਾਬੀ ਪਹਿਰਾਵੇ 'ਚ ਇੱਥੇ ਆਏ ਹੋ, ਤੇ ਇਹ ਕਿਵੇਂ ਤੁਸੀਂ ਅ, ਲੱਗਿਆ ਤੁਹਾਨੂੰ ਕਿ ਅੱਜ ਮੈਂ ਅ, ਇਹ ਇਸ ਤਰ੍ਹਾਂ ਦਾ ਪਹਿਨ ਕੇ ਜਾਵਾਂ?
ਢੇਰ ਸਾਰੀ।
ਮੇਰਾ ਇੱਥੇ ਇਹ ਪਹਿਰਾਵਾ ਪਾ ਪਹਿਨ ਕੇ ਆਉਣ ਦਾ ਮਤਲਬ ਇਹ ਆ ਕਿ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਦਾ ਪਤਾ ਲੱਗੇ ਕਿ ਸਾਡਾ ਵਿਰਸਾ, ਸਾਡਾ ਸੱਭਿਆਚਾਰ ਵਿਰਸਾ ਜਿਹੜਾ ਉਹ ਕੀ ਸੀ, ਕਿਸ ਤਰ੍ਹਾਂ ਇਹ ਖੁੱਸਾ ਪਾਇਆ ਜਾਂਦਾ ਸੀ, ਕਿੱਦਾਂ ਸਾਡੇ ਬਜ਼ੁਰਗ ਜਿਹੜੇ ਆ ਇੱਦਾਂ ਕੈਂਠਾ ਪਾਉਂਦੇ ਹੁੰਦੇ ਸੀ ਅਤੇ ਇੱਦਾਂ ਖੁੰਡਾ ਰੱਖਦੇ ਹੁੰਦੇ ਸੀ ਕੋਲ। ਇਹ ਸਾਡਾ ਪੁਰਾਣਾ ਵਿਰਸਾ ਹੈ ਅਤੇ ਸੱਭਿਆਚਾਰ ਨਾਲ ਮੇਰਾ ਫਰਜ਼ ਮਤਲਬ ਇਹ ਸੋਚਣੀ ਆ ਕਿ ਇੱਥੇ ਬੱਚੇ ਜਿਹੜੇ ਵੇਖਣ ਅਤੇ ਉਹ ਆਪਣੇ ਮਾਂ ਪਿਓ ਨੂੰ ਦੱਸਣ ਵੀ ਇਹ ਕਿ ਬਜ਼ੁਰਗ ਜਿਹੜੇ ਆ ਕਿਸ ਤਰ੍ਹਾਂ ਫਿਰ ਰਹੇ ਆ, ਅਤੇ ਉਹ ਫਿਰ ਉਹਨਾਂ ਨੂੰ ਦੱਸਣ ਕਿ ਇਹ ਸਾਡੇ ਵੱਡਿਆਂ ਬਜ਼ੁਰਗਾਂ ਦਾ ਇਹ ਜਿਹੜਾ ਹੈ ਉਹ ਸੱਭਿਆਚਾਰ ਵਿਰਸਾ ਹੈ। ਅਤੇ ਮੈਂ ਇੱਥੇ ਆ ਕੇ ਇਸ ਗੱਲ ਬੜਾ ਖੁਸ਼ ਹਾਂ ਕਿ ਸਾਡੇ ਪੰਜਾਬੀਆਂ ਨੇ ਇੱਥੇ ਆ ਕੇ ਬੜੀਆਂ ਮੱਲਾਂ ਮਾਰੀਆਂ ਨੇ, ਅਤੇ ਮੈਂ ਤੁਹਾਡੇ 'ਤੇ ਵੀ ਇਸ ਚੀਜ਼ 'ਤੇ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਤੁਸੀਂ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਜੇ ਕਿ ਸਿੱਖੀ ਦੇ ਨਾਲ, ਪੰਜਾਬੀ ਨਾਲ ਜੁੜੋ, ਊੜਾ ਅਤੇ ਜੂੜਾ ਨਾ ਭੁੱਲੋ। ਮੇਰਾ ਇੱਕ ਉਸਤਾਦ ਸੀ, ਉਹ ਕਹਿੰਦਾ ਹੁੰਦਾ ਸੀ ਵੀ ਪਰਮਿੰਦਰ ਸਿੰਘ ਤਿੰਨਾਂ ਤੋਂ ਤੇਤੀ ਨਹੀਂ ਹੋਣੇ, ਤੀਹਾਂ ਤੋਂ ਤੇਤੀ ਹੋ ਜਾਣਗੇ।
ਹੂੰ
ਮੈਂ ਸਮਝਦਾ ਵੀ ਆਪਣੀ ਦਸਤਾਰ ਜਿਹੜੀ ਆ ਨਾ ਉਹਨੂੰ ਨਾ ਭੁੱਲੋ, ਦਸਤਾਰ ਜਿਹੜੀ ਆ ਅਤੇ ਉਹ ਆਪਣੀ ਜਿਹੜੀ ਆ ਕਾਇਮ ਰੱਖੋ, ਪੰਜਾਬੀ ਬੋਲੋ, ਆਪਣਾ ਮਾਤ ਭਾਸ਼ਾ ਨਾ ਭੁੱਲੋ। ਭਾਵੇਂ ਤੁਸੀਂ ਇੱਥੇ ਆ ਗਏ ਜੇ, ਅਸੀਂ ਆਪਣਾ ਮਾਤ ਭਾਸ਼ਾ ਜਿਹੜੀ ਹੈ ਸਾਨੂੰ ਜਿਹੜੀ ਆ ਹਰ ਵਕਤ ਜਿਹੜੀ ਆ ਉਹ ਯਾਦ ਰਹਿਣੀ ਚਾਹੀਦੀ ਆ। ਅਤੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਸਾਰਿਆਂ ਨੂੰ ਕਰੂੰ ਅਤੇ ਬਾਕੀ ਜਿਹੜੇ ਜਿਹੜੇ ਵੀ ਸੁਣਦੇ ਆ ਉਹਨਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਉਹ ਇਸ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਇਹਦੇ ਨਾਲ ਸਾਡਾ ਜਿਹੜਾ ਉਤਸ਼ਾਹ ਵੱਧਦਾ ਹੈ ਲੋ ਆਪਣੇ ਸਾਡੇ ਬੱਚਿਆਂ ਦਾ, ਅਤੇ ਇਹ ਆਪਣੇ ਮੇਲੇ ਜਿਹੜੇ ਆਖਣੀ ਪੰਜਾਬ ਦੇ ਮੇਲੇ ਜਿਹੜੇ ਆ ਹੁਣ ਇੱਥੇ ਬਾਹਰ ਵੀ ਆ ਕੇ ਆਪਾਂ ਉਸ ਤਰ੍ਹਾਂ ਮਨਾਈਏ। ਇਸ ਤੋਂ ਬਾਅਦ ਸੈਪਟਨ ਆ ਛੇ ਤਰੀਕ ਨੂੰ, ਉੱਥੇ ਵੀ ਪਹੁੰਚੋ।
ਹਾਂ,
ਅਤੇ ਆਪਾਂ ਨੂੰ ਸਾਡੇ ਫਰਜ਼ ਬਣਦਾ ਹੈ ਕਿ ਸਾਡੇ ਬੱਚਿਆਂ ਨੂੰ ਲੈ ਕੇ ਅਸੀਂ ਆਪਣੇ ਇਹ ਮੇਲੇ ਜ਼ਰੂਰ ਵਿਖਾਈਏ। ਇਸੇ ਕਰਕੇ ਤਾਂ ਛੁੱਟੀਆਂ ਦੇ ਦਿਨਾਂ 'ਚ ਹੁੰਦੇ ਆ, ਅਤੇ ਛੁੱਟੀਆਂ ਦੇ ਦਿਨ ਅਸੀਂ ਬੀਚਾਂ 'ਤੇ ਜਾਣ ਦੀ ਬਜਾਏ ਇਹਨਾਂ ਬੱਚਿਆਂ ਨੂੰ ਆਪਾਂ ਜਿਹੜੇ ਆਖਣੀ ਇੱਥੇ ਮੇਲੇ ਵਿਖਾਈਏ। ਅਤੇ ਮੇਰੇ ਪਰਿਵਾਰ ਦੇ ਕੁਝ ਕਮ ਸੇ ਕਮ ਪੰਜਾਹ ਜੀਅ ਇੱਥੇ ਅਸੀਂ ਅਤੇ ਮੈਲਬਰਨ ਦੇ ਵਿੱਚ ਅਸੀਂ ਮੈਲਬਰਨ ਤੋਂ ਉਚੇਚੇ ਤੌਰ 'ਤੇ ਇੱਥੇ ਮੇਲਾ ਵੇਖਣ ਆਏ ਹਾਂ।
ਇੱਧਰ ਚੱਲਦੇ ਹਾਂ।
ਮੈਂ ਇਹਦਾ ਪੀ ਆਰ ਹਾਂ। ਮੈਂ ਗੱਡੀ ਦੇ ਕਿਸੇ ਕਾਰਨ ਕਰਕੇ ਮੈਂ ਗੱਡੀ ਦੇ ਨਾ ਪਾਸੇ ਕਰਕੇ ਆਪਣਾ ਗੱਡੀ ਖੜ੍ਹੀ ਕਰਕੇ ਖਲੋਤਾ ਸੀ, ਅਤੇ ਮੇਰੇ ਪਹਿਰਾਵੇ ਵੱਲ ਵੇਖ ਕੇ ਇੱਕਦਮ ਦੋ ਗੱਡੀਆਂ ਖਲੋ ਗਈਆਂ ਕਿ ਇਹਨਾਂ ਬਜ਼ੁਰਗਾਂ ਨੂੰ ਕੋਈ ਨਾ ਕੋਈ ਜ਼ਰੂਰ ਆਪਣਾ ਹੈਲਪ ਦੀ ਲੋੜ ਹੋਊਗੀ। ਜੇ ਮੇਰੀ ਪੱਗ ਹੀ ਨਾ ਹੁੰਦੀ ਅਤੇ ਮੇਰੇ ਲਾਗੇ ਕੋਈ ਕੋਈ ਤੇ ਕਿਸੇ ਨੇ ਕਹਿਣਾ, ਕੋਈ ਨਾ ਕਹਿਣਾ ਵੀ ਗੋਰਾ ਹੋਊਗਾ, ਕਿਸੇ ਨਾ ਕੋਈ ਕਿਸੇ ਹੋਰ ਦੇਸ਼ ਦਾ ਹੋਊਗਾ, ਪਰ ਮੇਰੀ ਪੱਗ ਵੱਲ ਵੇਖ ਕੇ ਦੋ ਗੱਡੀਆਂ ਮੇਰੀ ਹੈਲਪ ਲਈ ਖਲੋ ਗਈਆਂ ਇੱਕਦਮ, ਅਤੇ ਉਹਨਾਂ ਮੈਨੂੰ ਪੁੱਛਿਆ ਕਿ ਬਜ਼ੁਰਗੋ ਤੁਹਾਨੂੰ ਕੀ ਆਪਣਾ ਕੋਈ ਸਾਡੇ ਹੈਲਪ ਦੀ ਲੋੜ ਹੈ?
ਹੂੰ
ਮੈਂ ਕਿਹਾ ਵੀ ਦੱਸਿਆ, ਮੈਂ ਮੈਂ ਇੰਗਲਿਸ਼ ਵੀ ਫੋਲੋ ਕਰਦਾ ਵਾਂ, ਮੈਂ ਇੱਧਰ ਦਾ ਡਰਾਈਵਰ ਵੀ ਹਾਂ। ਇੱਥੇ ਦੋ ਤਰ੍ਹਾਂ ਦੇ ਅਪਾਹਜ ਆ, ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਅਤੇ ਜਿਹਨੂੰ ਡਰਾਈਵ ਨਹੀਂ ਆਉਂਦੀ।
ਹੂੰ
ਅਤੇ ਗੁਰੂ ਰਾਮਦਾਸ ਦੀ ਕਿਰਪਾ ਹੈ ਮੈਨੂੰ ਇੰਗਲਿਸ਼ ਵੀ ਆਉਂਦੀ ਆ ਅਤੇ ਮੈਨੂੰ ਡਰਾਈਵ ਵੀ ਆਉਂਦੀ ਆ। ਅਤੇ ਬਾਕੀ ਮੈਂ ਉਹਨਾਂ 'ਤੇ ਬੜਾ ਖੁਸ਼ ਹਾਂ, ਉਹਨਾਂ ਮੈਨੂੰ ਮੇਰਾ ਪਹਿਰਾਵੇ ਵੇਖ ਕੇ, ਮੈਂ ਜਦੋਂ ਗੱਡੀ ਡਰਾਈਵ ਕਰਦਾ ਹਾਂ ਉਹਨਾਂ ਗੱਡੀਆਂ ਦੇ ਬ੍ਰੇਕਾਂ ਲਾਤੀਆਂ। ਇਸ ਕਰਕੇ ਮੈਂ ਵੀ ਤੁਹਾਡੇ ਇਹਨਾਂ ਵੀਰਾਂ ਗਾੜੀ, ਇਹ ਵੇਖੋ ਕਿੱਡੀ ਸੋਹਣੀ ਲੱਗਦੀ ਆ ਪੱਗ, ਅਤੇ ਮੈਂ ਸਮਝਦਾ ਵੀ ਇਹ ਤਾਂ ਘੱਟੋ ਘੱਟ, ਮੈਂ ਨਹੀਂ ਤੁਹਾਨੂੰ ਕਹਿੰਦਾ ਅੰਮ੍ਰਿਤ ਛਕ ਲਓ, ਮੈਂ ਨਹੀਂ ਤੁਹਾਨੂੰ ਕਹਿੰਦਾ ਤੁਸੀਂ ਆਪਣਾ ਜਿਹੜੇ ਆ ਪਰ ਘੱਟੋ ਘੱਟ ਤੀਹਾਂ ਤੋਂ ਤੇਤੀ ਜ਼ਰੂਰ ਕਰੋ।
ਹੂੰ ਹਾਂ ਹਾਂਜੀ
ਤੀਹਾਂ ਤੋਂ ਤੇਤੀ, ਐਦਾਂ ਪਤਾ ਤਾਂ ਲੱਗੂਗਾ ਕਿ ਉਹ ਸਰਦਾਰ ਜਾਂਦਾ।
ਹਾਂ।
ਤੇ ਇਸ ਕਰਕੇ ਮੇਰੀ ਬੇਨਤੀ ਆ ਕਿ ਊੜਾ ਤੇ ਜੂੜਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।